ਮੇਰਾ ਨਾਮ ਸੂਬੇਦਾਰ ਰਾਜਿੰਦਰ ਸਿੰਘ, ਸਕੂਲ ਆਫ ਐਮੀਨੈਂਸ ਬਤੌਰ ਮੈਂ ਕੈਂਪਸ ਮੈਨੇਜਰ ਦੇ ਤੌਰ ਤੇ ਨਿਯੁਕਤ ਕੀਤਾ ਗਿਆ ਮੈਨੂੰ। ਸਕੂਲ ਦੀ ਸਾਫ਼ ਸਫਾਈ ਕਿਸ ਤਰ੍ਹਾਂ, ਪਾਣੀ ਦਾ ਪ੍ਰਬੰਧ ਹੈ ਕਿ ਨਹੀਂ, ਕਿਸੇ ਤਰ੍ਹਾਂ ਦੀ ਕੋਈ ਬਿਜਲੀ ਵਗੈਰਾ ਦੀ ਸ਼ਿਕਾਇਤ ਤਾਂ ਨਹੀਂ ਹੈ।
ਅਸੀਂ ਆਪਦਾ ਪੂਰਾ ਸਮਾਂ ਹੁਣ ਸਿਰਫ ਬੱਚਿਆਂ ਦੀ ਪੜ੍ਹਾਈ ਉੱਤੇ ਹੀ ਫੋਕਸ ਕਰ ਪਾ ਰਹੇ ਹਾਂ। ਬਹੁਤ ਸਾਰੇ ਸਕੂਲ ਵਿੱਚ ਕੰਮ ਹੁੰਦੇ ਸੀ, ਸਿਵਲ ਵਰਕਸ ਦਾ ਕੰਮ, ਰੈਗੂਲਰ ਮੇਨਟੇਨੈਂਸ ਜਾਂ ਕਿਸੇ ਤਰ੍ਹਾਂ ਦਾ ਵੀ ਹੋਰ ਸਕੂਲ ਵਿੱਚ ਰਿਪੇਅਰ, ਉਹ ਸਾਰੇ ਕੰਮ ਹੁਣ ਸਾਡੇ ਕੈਂਪਸ ਮੈਨੇਜਰ ਸਰਦਾਰ ਰਜਿੰਦਰ ਸਿੰਘ ਜੀ ਕਰ ਰਹੇ ਹਨ।
ਸਾਡੇ ਨਾਲ ਦੋ ਮੇਰੇ ਸਿਕਿਉਰਿਟੀ ਗਾਰਡ ਵੀ ਹੈਗੇ ਆ ਤੇ ਬੱਚਿਆਂ ਨੂੰ ਆਉਣ ਜਾਣ ਤੇ ਬੜੀ ਮੁਸ਼ਕਲ ਹੁੰਦੀ ਹੈ। ਸਵੇਰ ਆਉਂਦੇ ਆ, ਉਸ ਟਾਈਮ ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਜਦੋਂ ਜਾਂਦੇ ਆ ਉਸ ਟਾਈਮ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ। ਦੋਨੇ ਬੰਦੇ ਵਧੀਆ ਕੋਆਪਰੇਟ ਕਰ ਰਹੇ ਆ।
ਸਕੂਲਾਂ ਦੇ ਵਿੱਚ ਅਸੀਂ ਕੈਂਪਸ ਮੈਨੇਜਰ ਲਾਏ ਨੇ। ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ। ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ, ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਅੰਡਰ ਹੀ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਈਓ ਮਿਊਨਿਸਪਲ ਕਾਉਂਸਲ ਜਗਰਾਉਂ ਵੱਲੋਂ ਇੱਕ ਰੈਕੁਜੀਸ਼ਨ ਹੋਈ ਸੀਗੀ ਕਿ ਇੱਕ ਕਬਜ਼ਾ ਕਾਰਵਾਈ ਲੈਣੀ ਹੈਗੀ ਹੈ। ਸੋ ਉਸ ਸੰਬੰਧੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਅੱਜ ਸਾਰੀ ਸਿਟੀ ਜਗਰਾਉਂ ਦੀ ਫੋਰਸ ਨਾਲ, ਡੀਐਸਪੀ ਜਗਰਾਉਂ ਦੇ ਨਾਲ ਅਸੀਂ ਫੋਰਸ ਤੈਨਾਤ ਕਰਕੇ ਇਹਨਾਂ ਨੂੰ ਕਬਜ਼ਾ ਦਵਾ ਰਹੇ ਹੈਗੇ ਹਾਂ, ਜਿਹੜਾ ਕਿ ਇਹ ਇਲੀਗਲ ਕੋਈ ਜਗ੍ਹਾ 'ਤੇ ਕਬਜ਼ਾ ਕੀਤਾ ਹੋਇਆ ਸੀ। ਸੋ ਉਹਦੀ ਕਾਰਵਾਈ ਚੱਲ ਰਹੀ ਹੈ। ਜੋ ਮੈਂ ਇੱਥੇ ਦੱਸਣਾ ਚਾਹਾਂਗਾ ਵੀ ਅੰਮ੍ਰਿਤਪਾਲ ਕੌਰ, ਜਿਨ੍ਹਾਂ ਦਾ ਘਰ ਹੈਗਾ, ਇਹ ਇਹਦਾ ਕ੍ਰਿਮੀਨਲ ਬੈਕਗਰਾਉਂਡ ਹੈ। ਪਹਿਲਾਂ ਵੀ ਇਹਨਾਂ ਦੇ ਚਾਰ ਪਰਚੇ ਜਿਹੜੇ ਹੈਗੇ ਨੇ ਉਹ ਦਰਜ ਹੈਗੇ ਨੇ। ਸੋ ਜਿਹੜਾ ਈਓ ਸਾਹਿਬ ਵੱਲੋਂ ਫੋਰਸ ਦੀ ਲੈਟਰ ਆਈ ਸੀਗੀ ਰੈਕੁਜੀਸ਼ਨ ਕਰਨ ਲਈ, ਤੇ ਅੱਗੇ ਸਾਨੂੰ ਐਸਡੀਐਮ ਸਾਹਿਬ ਵੱਲੋਂ ਡਿਊਟੀ ਮੈਜਿਸਟਰੇਟ ਅਪਾਇੰਟ ਕਰਕੇ ਪ੍ਰੋਪਰ ਫੋਰਸ ਦੇ ਨਾਲ ਹੀ ਅੱਜ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਜਿਹੜੇ ਪਰਚੇ ਦਰਜ ਨੇ
ਸਰ, ਇਹ ਜਿਹੜੀ ਅੰਮ੍ਰਿਤਪਾਲ ਕੌਰ ਅੰਦਰ ਹੈ ਹਜੇ ਇਹ?
ਅੰਮ੍ਰਿਤਪਾਲ ਕੌਰ ਬਾਹਰ ਹੈਗੀ ਹੈ ਜੀ, ਇਹ ਬਾਹਰ ਹੀ ਹੈਗੀ ਹੈ, ਬਟ ਜਦੋਂ ਇਹ ਨੋਟਿਸਿਸ ਇਹਨਾਂ ਨੇ ਚਿਪਕਾਏ ਉਦੋਂ ਇਹ ਘਰ ਨਹੀਂ ਸੀਗੇ, ਉਦੋਂ ਇਹ ਗਏ ਹੋਏ ਨੇ, ਤੇ ਇਹਨਾਂ ਦੇ ਘਰ ਦੇ ਬਾਹਰ ਨੋਟਿਸਿਸ ਵੀ ਪ੍ਰੋਪਰ ਜਿਹੜਾ ਪ੍ਰੋਸੀਜਰ ਹੈ ਈਓ ਸਾਹਿਬ ਬੈਟਰ ਦੱਸ ਪਾਉਣਗੇ, ਫੋਲੋ ਕਰਕੇ ਇਹ ਕਾਰਵਾਈ ਕੀਤੀ ਗਈ ਹੈ।
ਤੇ ਸਰ ਸਰ, ਜਿਹੜੇ ਪਰਚੇ ਦਰਜ ਨੇ ਇਹ ਨਸ਼ੇ ਤਸਕਰੀ ਦੇ?
ਹਾਂ, ਇਹ ਐਨਡੀਪੀਐਸ ਦੇ ਪਰਚੇ ਦਰਜ ਹੈ ਜੀ, ਇਹਨਾਂ ਦੇ ਚਾਰ ਪਰਚੇ ਦਰਜ ਹੈ।